ਐਥਲੀਟ ਲੰਘ ਰਹੇ ਨੇ, ਤਾੜੀਆਂ ਮਾਰ ਕੇ ਇਹਨਾਂ ਦਾ ਸਵਾਗਤ ਹੈ ਜਿਹੜਾ ਕੀਤਾ ਜਾਵੇ।
ਪੰਜਾਬ ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਦੀ ਰਹਿਨੁਮਾਈ ਹੇਠ ਅ, ਨਸ਼ਿਆਂ ਵਿਰੁੱਧ ਜਿਹੜੀ ਇਹ ਲੜਾਈ ਹੈ, ਅ, ਇਹ ਅ, ਜ਼ਿਲ੍ਹਾ ਤੇ ਪੁਲਿਸ ਪ੍ਰਸ਼ਾਸਨ ਕਾਫੀ ਦੇਰ ਅ, ਤੋਂ ਅ, ਇਸ ਨੂੰ ਜਾਰੀ ਰੱਖਿਆ ਹੋਇਆ ਹੈ ਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿ ਖੰਨਾ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਏਐਸ ਕਾਲਜ ਵਿਖੇ ਇੱਕ ਐਥਲੈਟਿਕਸ ਮੀਟ ਰੱਖੀ ਗਈ ਹੈ, ਜਿਹਦੇ ਵਿੱਚ ਸਾਰੇ ਜਿਹੜੇ ਸਾਡੇ ਬੱਚੇ ਹੈਗੇ ਇੰਪ੍ਰੈਸ਼ਨੇਬਲ ਏਜ ਦੇ, ਉਹਨਾਂ ਨੂੰ ਇੱਥੇ ਅ, ਨਸ਼ਿਆਂ ਤੋਂ ਦੂਰ ਹੋ ਕੇ ਹੋਰ ਪ੍ਰੋਡਕਟਿਵ ਐਕਟੀਵਿਟੀਜ਼ ਜਿਵੇਂ ਕਿ ਸਪੋਰਟਸ ਅਤੇ ਐਜੂਕੇਸ਼ਨ ਵੱਲ ਰੁਝਾਨ ਪੈਦਾ ਕਰਨ ਨੂੰ ਇੱਥੇ ਇੱਕ ਬਹੁਤ ਵੱਡਾ ਵਿਸ਼ਾਲ ਇਵੈਂਟ ਰੱਖਿਆ ਗਿਆ ਹੈ।
ਲੋ ਜੀ, ਅੱਜ ਦੇ ਸਮਾਗਮ ਦੇ ਵਿੱਚ ਸਾਡੇ ਕੋਲ ਸਰਦਾਰ ਅਮਰਜੀਤ ਸਿੰਘ ਜੀ ਬੈਂਸ, ਅਮਰੀਕ ਸਿੰਘ ਗਰਾਊਂਡ ਵਾਲਾ ਮਾਈਕ ਬੰਦ ਕਰਿਓ ਜੀ, ਗਰਾਊਂਡ ਵਾਲਾ ਮਾਈਕ ਬੰਦ ਕਰਿਓ। ਸਰਦਾਰ ਅਮਰਜੀਤ ਸਿੰਘ ਜੀ ਬੈਂਸ, ਏਸੀਏ ਗਲਾਡਾ ਲੁਧਿਆਣਾ, ਉਹ ਵੀ ਸਾਡੇ ਕੋਲ ਮੰਚ ਤੇ ਤਸ਼ਰੀਫ ਲੈ ਆਏ। ਹਾਂਜੀ, ਉਹਨਾਂ ਨੂੰ ਵੀ ਤਾੜੀਆਂ ਮਾਰ ਦਿਓ ਜੀ ਇਹਨਾਂ ਦੇ ਲਈ। ਬਈ ਮਾਈਕ ਬੰਦ ਕਰ ਦਿਓ ਗਰਾਊਂਡ ਵਾਲਾ। ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ। ਇਸ ਤੋਂ ਬਾਅਦ ਅੰਡਰ ਉੱਨੀ ਗਰੁੱਪ ਵੀ, ਉਹ ਵੀ ਆਪਣੇ ਟਾਈਮ ਦੇ ਇੱਥੇ ਲੱਗੇ ਵੀ ਲੜਕੀਆਂ ਦੀ ਨਾਲ ਦੀ ਨਾਲ ਆ ਜਿਹੜੀ।
ਤੇ ਅ, ਮੈਂ ਖੰਨਾ ਪੁਲਿਸ ਪ੍ਰਸ਼ਾਸਨ ਅ, ਦੀ ਆਭਾਰੀ ਵੀ ਹੈਗੀ ਆ ਕਿ ਇਸ ਨਸ਼ਿਆਂ ਵਿਰੁੱਧ ਲੜਾਈ ਨੂੰ ਉਹ ਕਾਫੀ ਉੱਚਾ ਲੈ ਕੇ ਜਾ ਰਹੇ ਹੈਗੇ ਆ ਤੇ ਮੈਂ ਆਸ ਕਰਦੀ ਹਾਂ ਕਿ ਜ਼ਿਲ੍ਹੇ ਦੇ ਵੱਖਰੇ ਵੱਖਰੇ ਕੋਨਿਆਂ ਦੇ ਵਿੱਚ ਬਾਕੀ ਅ, ਜਿਹੜੇ ਸਾਡੇ ਸਬ ਡਿਵੀਜ਼ਨਸ ਹੈਗੇ ਆ, ਉੱਥੇ ਵੀ ਇਸ ਤਰ੍ਹਾਂ ਦੇ ਸਪੋਰਟਿੰਗ ਇਵੈਂਟਸ ਆਰਗੇਨਾਈਜ਼ ਕੀਤੇ ਜਾਣ।
ਡਾਕਟਰ ਬਲਜਿੰਦਰ ਸਿੰਘ ਜੀ ਢਿੱਲੋਂ, ਹਾਂਜੀ, ਤਾੜੀਆਂ ਮਾਰ ਦਿਓ ਜੀ ਜ਼ੋਰਦਾਰ ਇਸ ਲੜਕੀ ਦੇ ਲਈ। ਦੋ ਇੱਕ, ਹਾਂਜੀ, ਡਾਕਟਰ ਬਲਜਿੰਦਰ ਸਿੰਘ ਦੋ ਰਾਉਂਡ ਨੇ ਟਰੈਕ ਦੇ।
ਅਸੀਂ ਦੇਖਿਆ ਸੀਗਾ ਕਿਵੇਂ ਅ, ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਪੰਜਾਬ ਸਰਕਾਰ ਵੱਲੋਂ ਆਰਗੇਨਾਈਜ਼ ਹੋਇਆ ਸੀ, ਉਹ ਬਹੁਤ ਹੀ ਅ, ਅ, ਵੱਡੀ ਮਾਤਰਾ ਦੇ ਵਿੱਚ ਸਕਸੈਸਫੁਲ ਹੋਇਆ ਸੀ।
ਸ਼ਾਬਾਸ਼। ਇਸ ਤੋਂ ਬਾਅਦ ਅੰਡਰ ਸਤਾਰਾਂ ਲੜਕੀਆਂ, ਅੰਡਰ ਉੱਨੀ ਲੜਕੀਆਂ ਨੂੰ ਆਖਰੀ ਸੱਦਾ।
ਤੇ ਮੈਂ ਸਮਝਦੀ ਹਾਂ ਕਿ ਪੰਜਾਬੀ ਯੂਥ ਜਿਹੜਾ ਹੈਗਾ ਉਹ ਸਪੋਰਟਸ ਦੇ ਵਿੱਚ ਨੈਚੁਰਲੀ ਐਕਸੈਲ ਕਰਦਾ ਹੈ ਤੇ ਉਹਨਾਂ ਨੂੰ ਇੱਕ ਪਲੇਟਫਾਰਮ ਦੇਣ ਵਾਸਤੇ ਤੇ ਇੱਕ ਆਲਟਰਨੇਟਿਵ ਦੇਣ ਵਾਸਤੇ ਅੱਜ ਇਹ ਬਹੁਤ ਵਧੀਆ ਮੌਕਾ ਹੈ ਤੇ ਮੈਂ ਇਹਨਾਂ ਦੀ ਸਰਾਹਨਾ ਕਰਦੀ ਹਾਂ।
ਅੰਡਰ ਉੱਨੀ ਲੜਕੀਆਂ ਵੀ ਤਿਆਰ ਰਹਿ। ਸ਼ਾਬਾਸ਼, ਵੈਰੀ ਗੁੱਡ। ਹਾਂਜੀ, ਅੰਡਰ ਉੱਨੀ
ਅੱਜ ਹੀ ਸਾਡਾ ਖੰਨਾ ਪੁਲਿਸ ਵੱਲੋਂ ਇੱਕ ਐਥਲੈਟਿਕਸ ਮੀਟ ਆਰਗੇਨਾਈਜ਼ ਕੀਤਾ ਗਿਆ ਹੈ।
ਜਿਹੜੇ ਵਲੰਟੀਅਰ ਸਾਹਿਬਾਨਾਂ ਦੀ ਡਿਊਟੀ ਲੱਗੀ ਹੈ, ਉਹ ਟਰੈਕ ਤੇ ਆਲੇ ਦੁਆਲੇ ਖੜ ਜਾਣ ਤਾਂ ਕਿ
ਇੱਕ ਕੈਂਪੇਨ, ਐਂਟੀ ਡਰੱਗ ਕੈਂਪੇਨ ਹੈ। ਇਹਦੇ 'ਚ ਅਸੀਂ ਚੌਦਾਂ ਸਾਲ ਤੋਂ ਉੱਪਰ ਦੇ ਬੱਚਿਆਂ ਤੋਂ ਲੈ ਕੇ ਓਪਨ ਐਂਡਡ ਹੈਗਾ, ਵੱਖਰੇ ਵੱਖਰੇ ਐਥਲੈਟਿਕਸ ਇਵੈਂਟ ਆਰਗੇਨਾਈਜ਼ ਕੀਤੇ ਗਏ ਹੈ, ਜਿਹਦੇ 'ਚ
ਇੱਥੇ ਆਪਣੇ ਜਿਹੜੇ ਵਲੰਟੀਅਰ ਖੜੇ ਨੇ, ਹੱਥ ਖੜਾ ਕਰਦੇ ਜੀ, ਪਤਾ ਲੱਗੇ ਵੀ ਕਿੱਥੇ ਕਿੱਥੇ ਖੜੇ ਨੇ। ਸਾਂਝ ਕੇਂਦਰ ਵਾਲੇ ਵਲੰਟੀਅਰ ਸਾਹਿਬਾਨ।
ਸਪ੍ਰਿੰਟ ਹੈ, ਚਾਰ ਸੌ ਮੀਟਰ ਰਨ ਹੈ, ਅੱਠ ਸੌ ਮੀਟਰ ਰਨ ਹੈ, long jump, high jump, shot put, hammer throw, ਇਸ ਤਰ੍ਹਾਂ ਦੀ ਚੀਜ਼ਾਂ ਹੈ।
ਹਾਂਜੀ, ਇੱਕ ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ ਵੀ ਟਰੈਕ ਆ ਜਿਹੜਾ ਬਚਾ ਲਿਓ, ਗਰਾਊਂਡ ਖਾਲੀ ਕਰਵਾ ਦੇਣ ਜੀ, ਜਿਵੇਂ ਇਹਨਾਂ ਦੀ ਇਵੈਂਟ ਹੈ ਦੀ ਡਿਊਟੀ।
ਔਰ ਸਿੰਗਰਸ ਵੀ ਅਸੀਂ ਬੁਲਾਏ ਆਡੀਅੰਸ ਲਈ, ਰੋਸ਼ਨ ਪ੍ਰਿੰਸ ਔਰ ਅ, ਕਮਲ ਖਾਨ ਆਣਗੇ। ਔਰ ਸਾਡਾ ਇੱਕ ਮੁਲਾਜ਼ਮ ਹੈ, he is also singer.
ਹਾਂ
Basically ਅਸੀਂ ਅਪ- ਖੰਨਾ ਦੇ ਲੋਕਾਂ ਲਈ ਇੱਕ ਅਸੀਂ ਇਵੈਂਟ ਆਰਗੇਨਾਈਜ਼ ਕੀਤਾ ਹੈ ਕਿ ਸਾਡਾ ਯੂਥ ਇਹਨੂੰ ਇਹਦੇ 'ਚ ਆ ਕੇ ਵੱਧ ਤੋਂ ਵੱਧ ਪਾਰਟਿਸਿਪੇਟ ਕਰੇ, ਸਪੋਰਟਸ 'ਚ ਆਏ, ਪੜ੍ਹਾਈ ਵੱਲ ਲੱਗੇ ਔਰ ਨਸ਼ਿਆਂ ਦੇ ਕੋਹੜ ਤੋਂ ਬਿਲਕੁਲ ਦੂਰ ਰਹੇ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਹਾਂਜੀ, ਸਾਂਝ ਕੇਂਦਰ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਆਪਣਾ ਹੱਥ ਖੜਾ ਕਰ ਦਿਓ ਜਿੱਥੇ ਡਿਊਟੀ ਤੇ ਖੜੇ ਹੋ।
ਮੈਡਮ, ਜਿਸ ਤਰ੍ਹਾਂ ਸੈਲੀਬ੍ਰਿਟੀਜ਼ ਵੀ ਆ ਰਹੇ ਨੇ ਨਸ਼ਿਆਂ ਦੇ ਖਿਲਾਫ, ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ, ਕੀ ਕਹੋਗੇ ਜੀ?
ਆਓ ਦੇਖੋ ਜੀ, ਦੇਖ ਲਓ, ਉਹ ਕਲਬ ਤੇ ਵੀ ਮੈਨੂੰ ਲੱਗਦਾ ਉੱਤੇ ਹੁਣ ਤਾਂ।
ਦੇਖੋ ਜੀ, ਸੈਲੀਬ੍ਰਿਟੀਜ਼ ਜੇ ਇਦਾਂ ਦੇ ਕਾਜ਼ 'ਚ ਸਾਡੇ ਨਾਲ ਉਹਨਾਂ ਨੇ ਬੜੀ ਵਧੀਆ ਸਪੋਰਟ ਕੀਤੀ। I really thank them. ਇੱਕ ਉਹਨਾਂ ਵੱਲੋਂ ਅਸੀਂ ਮੈਸੇਜ ਹੀ ਕਨਵੇ ਕਰਾਇਆ ਹੈ ਕਿ ਤੁਸੀਂ ਨਸ਼ੇ ਦੇ ਖਿਲਾਫ ਜਿਹੜੀ ਵੀ ਸਰਕਾਰ ਵੱਲੋਂ ਜਾਂ ਕਿਸੇ ਵੀ ਪ੍ਰਾਈਵੇਟ ਸਿਟੀਜ਼ਨ ਵੱਲੋਂ ਵੀ ਕੋਈ ਜੇ ਕੋਈ ਮੁਹਿੰਮ ਚਲਾਈ ਜਾਂਦੀ ਹੈ, ਲੋਕਾਂ ਨੂੰ ਉਹਦੇ ਨਾਲ ਵੱਧ ਤੋਂ ਵੱਧ ਉਹਦਾ ਸਹਿਯੋਗ ਦੇਣਾ ਚਾਹੀਦਾ ਹੈ ਔਰ ਬੱਚਿਆਂ ਨੂੰ ਅਵੇਅਰ ਕਰਨ ਦਾ ਹੀ ਮਕਸਦ ਹੈ।
ਲੈ ਸ਼ੁਰੂ ਕਰ ਲੱਗੇ। ਹਾਂਜੀ, ਅੰਡਰ ਸਤਾਰਾਂ ਲੜਕੀਆਂ ਦੀ ਰੇਸ ਸ਼ੁਰੂ ਹੋਣ ਲੱਗੀ।
ਉਪਰਾਲੇ ਕਰ ਰਹੇ ਨੇ, ਕੀ ਕਹੋਗੇ?
ਦੇਖੋ, ਬਹੁਤ ਅੱਛੀ ਗੱਲ ਹੈ ਜੀ ਔਰ ਅ, ਹੁਣ ਰਲ ਮਿਲ ਕੇ ਸਾਰੀ ਇੰਡਸਟਰੀ, ਸਰਕਾਰ, ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਹੁਣ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਨੂੰ ਛੇੜਿਆ ਹੋਇਆ ਔਰ ਬਹੁਤ ਚੰਗਾ ਲੱਗਦਾ ਕਿ ਇਦਾਂ ਦੇ ਫੰਕਸ਼ਨ ਦੇ ਵਿੱਚ ਮੈਂ ਮੈਨੂੰ ਬੁਲਾਇਆ ਗਿਆ ਔਰ ਮੈਂ ਹੁਣ ਬੋਲ ਵੀ ਕੁਝ ਸੁਣਾਉਂਗਾ, ਕੁਝ ਗੀਤ ਵੀ ਕੁਝ ਮੈਂ ਤਿਆਰ ਕਰਕੇ ਲਿਆਇਆ। ਮੈਂ ਦੋ ਹਜ਼ਾਰ ਬਾਰਾਂ ਚ ਇੱਕ ਗਾਣਾ ਗਾਇਆ ਸੀਗਾ, ਨਸ਼ਿਆਂ 'ਚ ਡੁੱਬ ਕੇ ਤਬਾਹ ਹੋਈ ਜਾਂਦੇ ਹੋ, ਕਿਹਨਾਂ ਪਿੱਛੇ ਲੱਗ ਗੁੰਮਰਾਹ ਹੋਈ ਜਾਂਦੇ ਹੋ, ਤੌਬਾ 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 ਤੌਬਾ, ਖਹਿੜੇ ਛਡਵਾ ਲਓ ਓਏ, ਜਵਾਨੀਆਂ ਬਚਾ ਲਓ, ਜਵਾਨੀਆਂ ਬਚਾ ਲਓ।
ਲੌਂਗ ਜੰਪ ਅੰਡਰ ਸਤਾਰਾਂ
ਤੇ ਹੁਣ ਲੋੜ ਹੈ ਉਹ ਉਸ ਪੰਜਾਬ ਨੂੰ, ਚੌੜੇ ਜੁੱਸੇ ਵਾਲੇ ਪੰਜਾਬ ਨੂੰ, ਦੁੱਧ ਮੱਖਣਾ ਨਾਲ ਪਾਲੇ ਹੋਏ ਸਰੀਰਾਂ ਨੂੰ ਦੁਬਾਰਾ ਵਾਪਸ ਲੈ ਕੇ ਆਉਣ ਦੇ।
ਦਾ ਸ਼ੁਰੂ ਹੋਣ ਲੱਗਿਆ ਲੌਂਗ ਜੰਪ ਅੰਡਰ ਸਤਾਰਾਂ ਗਰੁੱਪ ਦਾ। ਉਹ ਉਹਦੇ ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾ, ਉੱਥੇ ਪਹੁੰਚ ਜਾਣ ਲੌਂਗ ਜੰਪ ਦੀ ਪਿੱਚ
ਸੋ ਇਹਦੇ ਇਹਦੇ ਲਈ ਹੁਣ ਜੋ ਵੀ ਕਦਮ ਸਰਕਾਰ ਚੁੱਕ ਰਹੀ ਹੈ, ਪੁਲਿਸ ਪ੍ਰਸ਼ਾਸਨ ਚੁੱਕ ਰਿਹਾ, ਕਲਾਕਾਰ ਨਾਲ ਨੇ।
ਲੌਂਗ ਜੰਪ ਅੰਡਰ ਸਤਾਰਾਂ ਸ਼ੁਰੂ ਹੋਣ ਲੱਗਿਆ।
ਬਈ ਜਿਹੜੇ ਦੌੜਾਂ ਦੇ ਵਿੱਚ ਗਲਤ ਬਿਲਕੁਲ ਨਤੀਜੇ ਪਹੁੰਚੇ ਨੇ, ਉਹਨਾਂ ਦੇ ਜੇਤੂ
ਆਪਣੀ ਵਧੀਆ ਗਾਇਕੀ ਦੇ ਨਾਲ ਜਾਂ ਕੋਈ ਚੰਦ ਬੋਲਾਂ ਦੇ ਨਾਲ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਂ ਗਾਣੇ ਸੁਣਾਉਂਗਾ ਤੁਹਾਨੂੰ ਉੱਤੇ, ਹੁਣ ਉਹ ਇੱਕ ਪਾਸੇ ਤੋਂ ਉਹ ਸ਼ੋਰ ਸ਼ਰਾਬਾ ਜਿਹਾ ਚੱਲ ਰਿਹਾ, ਮੈਂ ਗਾਣੇ ਤੁਹਾਨੂੰ ਸੁਣਾਉਂਗਾ।
ਸਾਹਮਣੇ ਜੇਤੂ ਸੈਰੇਮਨੀ ਦੇ ਨਜ਼ਦੀਕ ਆ ਜਾਣ। ਮੈਡਮ ਗੁਰਪ੍ਰੀਤ ਕੌਰ ਪੁਰੇਵਾਲ ਦੱਸਦੇ ਪਏ ਨੇ, ਉਹਨਾਂ ਨੂੰ ਉੱਥੇ ਬੁਲਾ ਲਓ ਤੇ ਉਹਨਾਂ ਨੂੰ ਇਨਾਮ ਤਕਸੀਮ ਕੀਤੇ ਜਾਣੇ ਨੇ।
ਮੇਰੇ ਕਹਿਣ ਦਾ ਮਤਲਬ ਮੇਰਾ ਸਿਰਫ ਇਹ ਹੈ ਕਿ ਚੰਗੇ ਗੀਤਾਂ ਨੂੰ ਤਰਜੀਹ ਦਈਏ।
ਅੱਜ ਦੇ ਮੁੱਖ ਮਹਿਮਾਨ ਸਾਹਿਬ ਵੱਲੋਂ ਤੇ ਜਿਹੜੇ ਉਚੇਚੇ ਤੌਰ ਤੇ ਵਿਸ਼ੇਸ਼ ਮਹਿਮਾਨ ਆਏ ਨੇ, ਉਹਨਾਂ ਵੱਲੋਂ।
ਮੈਂ ਇੱਕ ਪ੍ਰਣ ਲਿਆ ਹੋਇਆ, ਪਿਛਲੇ ਕੁਛ ਕੁ ਮਹੀਨੇ ਤਾਂ ਹੋ ਗਏ ਆ ਲਗਾਤਾਰ ਉਹਦੇ 'ਤੇ ਹੁਣ ਚੱਲਦੇ, ਅੱਗੇ ਵੀ ਪਰਮਾਤਮਾ ਕਰੇ ਚੱਲਦਾ ਰਵਾਂ, ਕਿ ਪੰਜਾਬ ਦੀ ਜਿਹੜੀ ਜਿਹੜਾ ਫੋਕ ਹੈ ਨਾ, ਵਧੀਆ ਵਧੀਆ ਗੀਤ ਹੈ ਜਿਹੜੇ ਅਲੋਪ ਹੁੰਦੇ ਜਾ ਰਹੇ ਆ, ਆਪਾਂ ਉਹਨਾਂ ਨੂੰ ਸਟੇਜ 'ਤੇ ਜ਼ਿਆਦਾ ਪ੍ਰਮੋਟ ਕਰੀਏ, ਉਹਨਾਂ ਨੂੰ ਜ਼ਿਆਦਾ ਗਾਈਏ, ਤਾਂ ਕਿ ਉਹ ਇੱਕ ਚੰਗਾ ਮਿਊਜ਼ਿਕ ਜਿਹੜਾ ਅਲੋਪ ਹੁੰਦਾ ਜਾ ਰਿਹਾ ਨਾ, ਉਹ ਉਹ ਪਿੱਛੇ ਨਾ ਰਹਿ ਜਾਏ।
ਲੋ ਜੀ, ਸਤਾਰਾਂ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਨੇ, ਜਿਹੜੇ ਜੇਤੂ ਨਿਕਲੇ ਨੇ, ਉਹਨਾਂ ਦੇ ਵਿੱਚ ਮਨਦੀਪ ਸਿੰਘ ਮਨਦੀਪ ਸਿੰਘ ਕਮਲਪ੍ਰੀਤ ਸਿੰਘ ਤੇ ਕਿਰਪਾਲ ਸਿੰਘ, ਇਹ ਤਿੰਨ ਨੌਜਵਾਨ ਨੰਢੇ ਜਿਹੜੇ ਨੇ, ਇਹ ਜੇਤੂ ਆਏ ਨੇ, ਉਹਨਾਂ ਨੂੰ ਇਨਾਮ ਤਕਸੀਮ ਕੀਤੇ ਜਾਣਗੇ।
ਕਿਉਂਕਿ ਨਵੇਂ ਨਵੇਂ ਤਰੀਕੇ ਦਾ ਜਿਹੜਾ ਮਿਊਜ਼ਿਕ ਹੈ ਉਹ ਇੰਨਾ ਕੁ ਜ਼ਿਆਦਾ ਹਾਵੀ ਸਾਡੇ ਯੂਥ ਦੇ ਉੱਤੇ ਵੀ, ਬੱਚਿਆਂ ਦੇ ਉੱਤੇ ਵੀ ਹੋ ਗਿਆ ਕਿ ਸ਼ਾਇਦ ਸੋਚਣ ਦਾ ਮੌਕਾ ਹੀ ਨਹੀਂ ਮਿਲ ਰਿਹਾ ਚੰਗਾ ਕੀ ਹੈ ਤੇ ਬੁਰਾ ਕੀ ਹੈ। ਸੋ ਇਹ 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 ਕਲਾਕਾਰਾਂ ਦਾ ਵੀ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਕੁਛ ਚੀਜ਼ਾਂ ਨੂੰ ਕਮਰਸ਼ੀਅਲੀ ਬਾਹਰ ਹਟ ਕੇ, ਚਲੋ ਕਈ ਚੀਜ਼ਾਂ ਗਾਉਣੀਆਂ ਪੈਂਦੀਆਂ ਨੇ, ਪ੍ਰੋਡਿਊਸਰ ਡਾਇਰੈਕਟਰ ਦੇ ਕਹੇ 'ਤੇ ਗਾਉਣੀਆਂ ਪੈਂਦੀਆਂ ਜਦੋਂ ਫਿਲਮਾਂ ਦੇ ਵਿੱਚ ਗਾਉਂਦੇ ਹਾਂ, ਪਰ ਅਦਰਵਾਈਜ਼ ਜਦੋਂ ਆਪਣੇ ਮਨ ਦੀ ਕੋਈ ਗੱਲ ਕਰਨੀ ਹੈ ਤਾਂ ਇੱਦਾਂ ਦੀ ਗੱਲ ਕਰੀਏ ਜਿਹਦੇ ਨਾਲ ਬੱਚੇ ਮੋਟੀਵੇਟ ਵੀ ਹੋਣ, ਸਾਡਾ ਸੱਭਿਆਚਾਰ ਵੀ ਜਿਹੜਾ ਉਹ ਪ੍ਰਫੁੱਲਤ ਰਵੇ ਔਰ ਚੰਗੀਆਂ ਚੀਜ਼ਾਂ ਵੀ ਅੱਗੇ ਆਉਣ, ਚੰਗੇ ਲਿਰਿਕਸ ਅੱਗੇ ਆਉਣ, ਉਹ ਉੱਦਾਂ ਦੇ ਗਾਣੇ, ਉੱਦਾਂ ਦੇ ਲਿਰਿਕਸ ਸਾਹਮਣੇ ਆਉਣ ਜਿਹੜੇ ਜਦੋਂ ਬੱਚੇ ਸੁਣਨ ਤਾਂ ਉਹਦੇ ਤੋਂ ਕੁਛ ਮੋਟੀਵੇਸ਼ਨ ਲੈਣ।
ਇਸ ਤੋਂ ਬਾਅਦ ਜੀ ਅੰਡਰ ਉੱਨੀ, ਰਜਨਪ੍ਰੀਤ ਸਿੰਘ, ਹਰਿੰਦਰ ਸਿੰਘ, ਫਤਿਹ ਸਿੰਘ, ਇਹ ਤਿੰਨ ਦੌੜਾਕ ਨੇ ਜਿਹੜੇ ਜੇਤੂ ਨਿਕਲੇ ਨੇ। ਉਸ ਤੋਂ ਬਾਅਦ ਅੰਡਰ ਪੱਚੀ, ਪੱਚੀ ਸਾਲਾਂ ਤੋਂ ਘੱਟ ਉਮਰ ਦੇ ਦੌੜਾਕ ਸੁਖਦੀਪ ਗਿੱਲ, Dalvir Singh.
Thank you.
ਤੇ ਅੱਠ ਸੌ ਮੀਟਰ ਲੜਕੀਆਂ ਅੰਡਰ ਸਤਾਰਾਂ, ਉੱਨੀ ਸਾਰੇ ਗਰੁੱਪਾਂ
ਦੇ ਵਿੱਚ ਕੀ ਕਹੋਗੇ ਜੀ?
ਜ਼ਿਲ੍ਹਾ ਪੁਲਿਸ ਵੱਲੋਂ ਜ਼ਿਲ੍ਹਾ ਪੁਲਿਸ ਵੱਲੋਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਨਾਲ ਮਿਲ ਕੇ ਬੱਚਿਆਂ ਤੇ ਵੱਡਿਆਂ ਦੇ ਲਈ ਇੱਕ ਐਥਲੈਟਿਕ ਮੀਟ ਕਰਾਈ ਜਾ ਰਹੀ ਹੈ, ਜਿਹੜਾ ਕਿ ਪੰਜਾਬ ਸਰਕਾਰ ਅਤੇ ਸੀਨੀਅਰ ਸਾਡੇ ਪੁਲਿਸ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਿਕ ਕਿ ਬੱਚਿਆਂ ਦੇ ਖਿ ਬੱਚਿਆਂ ਨੂੰ ਨਸ਼ੇ ਦੇ ਖਿਲਾਫ ਜਿਹੜੇ ਉਹਦੇ ਇਲ ਇਫੈਕਟਸ ਹੈ, ਉਹਦੇ ਸੰਬੰਧੀ ਪ੍ਰੇਰਿਤ ਕੀਤਾ ਜਾਏ ਅਤੇ ਇਸ ਦੇ ਨਾਲ ਹੀ ਉਹਨਾਂ ਨੂੰ ਸਪੋਰਟਸ ਵਿੱਚ ਤੇ ਕਲਚਰਲ ਇਵੈਂਟਸ ਵਿੱਚ ਪਾਰਟੀਸਿਪੇਟ ਕਰਨ ਲਈ ਪ੍ਰੇਰਿਤ ਕੀਤਾ ਜਾਏ।
ਨੇ ਆਪਣੀ ਹਾਜ਼ਰੀ ਦੇਣ ਦੀ। ਅੱਠ ਸੌ ਮੀਟਰ ਲੜਕੀਆਂ ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾਣ ਜੀ। ਅੱਠ ਸੌ ਮੀਟਰ ਲੜਕੀਆਂ ਨੂੰ ਪਹਿਲਾ ਸੱਦਾ ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾਣ ਦੀ। ਵਾਰਮ ਅਪ ਹੋ ਕੇ ਆਪਣੀ ਹਾਜ਼ਰੀ ਦੇਣ ਦੀ ਅੱਗੇ ਆ ਕੇ ਸਾਰੇ ਗਰੁੱਪ। ਸਤਾਰਾਂ ਸਾਲ, ਉੱਨੀ ਸਾਲ,
ਉਸੇ ਦੇ ਵਿੱਚ ਖੰਨਾ ਜ਼ਿਲ੍ਹਾ ਪੁਲਿਸ ਵੱਲੋਂ ਆਪਣੀ ਸਾਂਝ ਕਮੇਟੀ ਅਤੇ ਜ਼ਿਲ੍ਹੇ ਦੇ ਹੋਰ ਸਕੂਲਾਂ ਤੇ ਕਾਲਜਾਂ ਨਾਲ ਮਿਲ ਕੇ ਇੱਕ ਸਪੋਰਟਸ ਇਵੈਂਟ ਕਰਾਇਆ ਜਾ ਰਿਹਾ, ਜਿਸ 'ਚੋਂ ਵੱਖਰੀ ਵੱਖਰੀ ਕੈਟਾਗਰੀਜ਼ 'ਚ ਹੈ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ।
ਸਤਾਰਾਂ ਸਾਲ, ਉੱਨੀ ਸਾਲ, ਪੱਚੀ ਸਾਲ ਤੇ ਪੱਚੀ ਸਾਲ ਤੋਂ ਉੱਪਰ।
ਧੰਨਵਾਦ
ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ, ਜਿਸ ਤਰ੍ਹਾਂ ਸਰਕਾਰ ਵੀ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਕਰ ਰਹੀ ਹੈ, ਪੁਲਿਸ ਵੀ ਕਰ ਰਹੀ ਹੈ ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਜੀ। ਜੀ, ਸਾਡਾ ਨੌਜਵਾਨਾਂ ਲਈ ਇਹੀ ਮੈਸੇਜ ਹੈ ਜੀ ਕਿ ਅਸੀਂ ਸਪੋਰਟਸ ਵਿੱਚ ਵੱਧ ਤੋਂ ਵੱਧ ਪਾਰਟੀਸਪੇਟ ਕਰੀਏ ਤੇ ਪੰਜਾਬ ਦਾ ਨਾਂ ਫੇਰ ਦੁਬਾਰਾ ਸਿਖਰਾਂ ਤੇ ਲੈ ਕੇ ਜਾਈਏ, ਜਿੱਥੋਂ ਕਿ ਹਮੇਸ਼ਾ ਸਪੋਰਟਸ ਦੇ ਵਿੱਚ ਪੰਜਾਬ ਦੇ ਪਾਰਟੀਸਪੈਂਟਸ ਹਮੇਸ਼ਾ ਸਭ ਤੋਂ ਵੱਧ ਰਹੇ ਹਨ।
ਹਾਂਜੀ, ਆਪਣੀ ਹਾਜ਼ਰੀ ਦੇਣ ਦੀ ਲੜਕੀਆਂ ਸਾਰੇ ਗਰੁੱਪਾਂ ਦੀਆਂ ਜੀ, ਅੰਡਰ ਸਤਾਰਾਂ,
ਤੇ ਤੁਹਾਡੀ ਕੰਪੇਨਿੰਗ 'ਚ ਸੈਲੀਬ੍ਰੇਟ ਵੀ ਆ ਰਹੇ ਨੇ ਜੀ, ਕਿਸ ਤਰ੍ਹਾਂ ਦੇਖਦੇ ਹੋ ਕੰਪੇਨਿੰਗ ਨੂੰ ਜੀ, ਸੈਲੀਬ੍ਰੇਟ ਵੀ ਜਿਹੜੇ ਨਸ਼ਿਆਂ ਦੇ ਖਿਲਾਫ ਇੱਕ ਇਕਜੁੱਟ ਹੋ ਰਹੇ ਨੇ ਜੀ?
ਉੱਨੀ, ਪੱਚੀ ਤੇ ਇੱਕ ਸੌ ਪੱਚੀ ਦੇ ਗਰੁੱਪਾਂ ਦੇ। ਪਹਿਲਾਂ ਪੁੱਤ ਸਤਾਰਾਂ ਖੜ ਜਾਓ,
ਆਪਣੇ ਕਲਾਕਾਰ ਸਰਕਾਰ
ਹਾਂਜੀ।
ਇੱਕ ਲਾਈਨ ਚ ਹੋ ਸੱਤਰ ਵਾਲੇ।
ਹਾਂਜੀ, ਅੱਜ ਇੱਥੇ ਅਸੀਂ ਸਪੋਰਟਸ ਇਵੈਂਟ ਦੇ ਨਾਲ ਨਾਲ ਇੱਕ ਛੋਟਾ ਕਲਚਰਲ ਪ੍ਰੋਗਰਾਮ ਵੀ ਰੱਖਿਆ, ਜਿੱਥੇ ਆਪਣੇ ਦੋ ਕਲਾਕਾਰ, ਪੰਜਾਬ ਦੇ ਨਾਮੇ ਕਲਾਕਾਰ ਇੱਥੇ ਪਰਫਾਰਮ ਕਰਨਗੇ।
ਸਾਰੇ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ, ਸਾਂਝ ਕੇਂਦਰ ਵਾਲਿਆਂ ਨੂੰ, ਵੀ ਟਰੈਕ ਤੇ ਖੜ ਜਾਣ, ਟਰੈਕ ਦੇ ਆਲੇ ਦੁਆਲੇ, ਤਾਂ ਕਿ ਕੋਈ ਵੀ ਜਿਹੜਾ ਐਥਲੀਟ ਹੈ ਟਰੈਕ ਦੇ ਵਿੱਚ ਦੀ ਜਦੋਂ ਰੇਸ ਸ਼ੁਰੂ ਹੋਵੇ ਕੋਈ ਲੰਘੇ ਨਾ।
ਸਾਨੂੰ ਇਹ ਉਮੀਦ ਹੈ ਕਿ ਆਉਣ ਵਾਲੇ ਬੱਚੇ ਤੇ ਜੋ ਸਾਡੇ ਪਾਰਟਿਸਿਪੈਂਟਸ ਹੈ, ਜਿਹੜੇ ਆਪਣੇ ਸਮਾਜ ਦੀ ਦੋ ਵਧੀਆ ਚੀਜ਼ਾਂ ਹੈ, ਉਹਨਾਂ ਤੋਂ ਪ੍ਰੇਰਨਾ ਲੈਣਗੇ, ਸਪੋਰਟਸ ਤੇ ਕਲਚਰ, ਤੇ ਇਸੇ ਨੂੰ ਹੀ ਅੱਗੇ ਉਹ ਲੈ ਕੇ ਜਾਣ 'ਚ, ਸਾਡੇ ਵਿਰਸੇ ਨੂੰ ਹੋਰ ਅੱਗੇ ਵਧਾਉਣ 'ਚ ਸਾਡੀ ਮਦਦ ਕਰਨਗੇ।
ਟਾਈਮ ਕੀਪਰ ਸਰਾ।
Thank you.